ਵਾਹ ਵਾਹ ਸਿਫਤਾਂ ਤੇਰੀਆਂ ਮਾਲਕਾ,
ਤੂੰ ਐ ਸਿਰਜਣਹਾਰਾ।
ਵਾਹ ਵਾਹ ਸਿਫਤਾਂ
ਤੇਰੀਆਂ ਮਾਲਕਾ, ਤੂੰ ਐ ਸਿਰਜਣਹਾਰਾ।
ਆਪ
ਆਪ ਸਾਚਿਆ ਰੱਬਾ ਲੈ ਕੇ ਤੂੰ ਮਿੱਟੀ ਗਾਰਾ।
ਬਹੁਤ ਤਿਆਰ ਹੋਇਆ
ਜਿਸ ਵੇਲੇ ਰੂਹ ਨੂੰ ਹੋਇਆ ਹੁਸ਼ਿਆਰਾਂ,
ਫੇਰ ਡਰਦੀ ਰੂਹ ਨਾ ਦਾਖਲ
ਹੁੰਦੀ ਕਰਦੀ ਸ਼ੋਰ ਪੁਕਾਰਾਂ।
ਪੁੱਛ ਰਹੋ। ਕਹਿੰਦਾ ਡਰਦੀ
ਰੂਹ ਨਾ ਦਾਖਲ ਹੁੰਦੀ ਕਰਦੀ ਸ਼ੋਰ ਪੁਕਾਰਾਂ।
ਐਸੇ
ਹਨੇਰੇ ਅੰਦਰ ਮਾਲਕਾ ਮੇਰਾ ਨਹੀਂ ਗੁਜ਼ਾਰਾ।
ਛੇਤੀ
ਮੈਨੂੰ ਸੱਦ ਲਈ ਮੇਰੇ ਆ ਸੱਚਿਆ ਪਰਵਰਦਗਾਰਾਂ।
ਕਾਰਨ
ਰੱਖਦਾ ਬੰਦਗਾਈ ਕੀਤਾ ਹੁਕਮ ਦਵਾਰਾਂ।
ਇਹ ਰੂਹ ਦਾ ਭੇਤ ਨਾ ਮਾਲਮ ਇਸ ਨੂੰ,
ਇਸ ਨੂੰ ਸਮਝੀ ਸਮਝਣ ਹਾਰਾਂ।
ਕਹਿੰਦਾ ਰੂਹ ਦਾ ਭੇਤ ਨਾ ਮਾਲਮ,
ਮਾਲਮ ਇਸ ਨੂੰ ਸਮਝੀ ਸਮਝਣ ਹਾਰਾਂ।
ਵਾਹ ਵਾਹ ਸਿਫਤਾਂ ਤੇਰੀਆਂ ਤੇਰਾ ਭੇਤ
ਤੇਰੀਆਂ ਤੇਰਾ ਭੇਦ ਕਿਨੇ ਨਾ ਪਾਉ।
ਜੋ ਚਾਹੇ ਸੋ ਕਰ ਤੂੰ ਮੇਰਿਆ
ਯਾ ਸੱਚਿਆ ਵਾ ਰੱਖਦਾ
ਤੂੰ ਤਾਂ ਜੋੜੀ ਇਕੱਠਿਆ
ਇਕੱਠਿਆ ਕਰਕੇ ਕੈਸਾ ਮੇਲ ਬਣਾਇਆ।
ਮੈਂ ਬਲਿਹਾਰੀ ਜਾਵਾਂ।
ਜਾਵਾਂ ਉਸ ਦੇ ਜਸ਼ਨ ਮੇਲ ਕਰਾਇਆ।
ਕਹਿੰਦਾ ਤੋੜ ਵਿਛੋੜੀ ਹੋ ਜੂਗੀ
ਠੀਕ ਦੇ ਹੁਕਮ ਖੁਦਾ ਦਾ ਆਇਆ।
ਉਹ ਤੋੜ ਵਿਛੋੜੀ ਹੋ
ਹੋ ਜੂਗੀ ਜਿਹਦੇ ਹੁਕਮ ਖੁਦਾ ਦਾ ਆਇਆ।
ਤੋੜ ਵਿਛੋੜੀ
ਵੀ ਹੋ ਜੂਗੀ ਜਿਹਦੇ ਹੁਕਮ ਖੁਦਾ ਦਾ।
ਕੌਣ ਵਕਤ ਦੀ ਗੱਲ ਆ। ਮਿਹਰਬਾਨ ਗੁਰੂ ਗੋਰਖਨਾਥ ਨੇ ਕਿਹਾ, ਬੱਚਾ ਪੂਰਨਾ ਰਾਣੀ ਸੁੰਦਰਾਂ ਦੇ ਹੱਥ ਦੀ ਖੈਰ ਲੈ ਕੇ ਆ। ਘੱਲਿਆ ਗੁਰੂ ਦਾ ਚਲਿਆ ਗਿਆ, ਜਾ ਕੇ ਨਾਥ ਦੇ ਵਿੱਚ ਫੂਕ ਮਾਰੀ, ਰਾਣੀ ਦੀ ਖੋਲੀ ਮਹੱਲਾਂ ਦੀ ਟਾਕੀ ਮਾਰੀ, ਫਕੀਰ ਵੱਲ ਝਾਤੀ ਤਾਰ ਚੱਲੀ ਆ ਗਈ ਹੁਸਨ ਦੀ।
ਬਿੱਟੂ ਨੂੰ ਕਹਿੰਦਾ ਮੈਂ ਚੱਜ ਨਾਲ ਨੈਟ ਤੇ ਚਾੜੀ ਫੇ।
ਉਹ ਲੱਖਾਂ ਰੁਪਈਆਂ ਦੇ ਹੀਰੇ ਜਵਾਹਰ ਮੋਤੀ ਪੂਰਨ ਭਗਤ ਦੀ ਝੋਲੀ ਪਾ ਦਿੱਤੇ ਨੇ। ਲੈ ਕੇ ਹੀਰੇ ਮੋਤੀਆਂ ਦਾ ਖੈਰ ਕਿੱਥੇ ਆ ਗਿਆ? ਗੁਰੂ ਗੋਰਖਨਾਥ ਦੇ ਡੇਰੇ ਲਿਆ ਕੇ ਹੀਰੇ ਮੋਤੀ ਰੱਖੇ। ਗੁਰੂ ਗੋਰਖਨਾਥ ਦੇ ਜਿੰਨੇ ਚੇਲੇ ਸੀ ਕਹਿਣ ਲੱਗੇ, ਬਾਬਾ ਦੇਖਿਆ ਨਾਲੇ ਚੋਰ ਨਾਲੇ ਚਤਰਾਈ।
ਉਹ ਤੁਹਾਡੀ ਆਵਾਜ਼ ਘੱਟ ਆਉਂਦੀ ਟੀਵੀ ਤੇ।
ਬੱਚਾ ਉਹ ਚੋਰ ਚਤਰਾਈਆਂ ਦਾ ਮਤਲਬ ਕੀ ਆ?
ਟੀਵੀ ਤੇ ਆਵਾਜ਼ ਘੱਟ ਆਉਂਦੀ ਆ।
ਬਾਬਾ ਆਪੇ ਕਹਿੰਦਾ ਉਹਨਾਂ ਹੀਰੇ ਜਵਾਹਰ ਮੋਤੀ ਜਿਹੜੇ ਪੂਰਨ ਭਗਤ ਲੈ ਕੇ ਆ, ਸਾਧੂਆਂ ਦੇ ਭਾਜੀ ਰੋਡ ਆ।
ਇਹ ਹੀਰੇ ਮੋਤੀ ਆਪਾਂ ਕੀ ਕਰਨੇ ਸੀ? ਆਪਾਂ ਤਾਂ ਪੱਕਿਆ ਪ੍ਰਸ਼ਾਦਾ ਚਾਹੀਦਾ ਸੀ। ਬਾਰੀ ਗੋਰਖ ਦੀ ਆ ਗਈ, ਕਹਿਣ ਲੱਗਿਆ, ਬੱਚਾ ਗੱਲ ਤੁਹਾਡੀ ਠੀਕ ਹੈ। ਬੱਚਾ ਪੂਰਨਾ, ਇਹ ਜਿਹੜੇ ਹੀਰੇ ਜਵਾਹਰ ਮੋਤੀ ਲੈ ਕੇ ਆ, ਰਾਣੀ ਨੂੰ ਵਾਪਸ ਕਰਿਆ। ਘੱਲਿਆ ਗੁਰੂ ਦਾ ਦੁਬਾਰੇ ਚਲਿਆ ਗਿਆ। ਜਿਸ ਵਕਤ ਪੂਰਨ ਭਗਤ ਕੋਲੋਂ ਰਾਣੀ ਨੂੰ ਆ ਗਿਆ ਸੀ, ਰਾਣੀ ਦੇ ਪਾਦੀ ਕਾਲੀ ਰਾਤ ਪੈ ਗਈ ਸੀ। ਮਹੱਲਾਂ ਤੇ ਖੜੀ ਉਡੀਕਾਂ ਕਰਦੀ ਸੀ। ਨਾ ਮੈਂ ਫਕੀਰ ਦਾ ਨਾਂ, ਨਾ ਮੈਂ ਪਤਾ, ਨਾ ਕੋਈ ਥੇ ਕੋਈ ਪੁੱਛਿਆ ਕੋਈ ਨਾ। ਮਿਹਰਬਾਨ ਜਾ ਕੇ ਦੁਬਾਰੇ ਰਾਤ ਦੇ ਵਿੱਚ ਫੂਕ ਮਾਰੀ, ਰਾਣੀ ਚੌਥੀ ਮਾੜੀ ਤੋਂ ਉਤਰੀ। ਕਹਿਣ ਲੱਗੀ, ਵੇ ਬਾਬਾ, ਮੈਂ ਤਾਂ ਤੈਨੂੰ ਲੱਖਾਂ ਰੁਪਈਆਂ ਦੇ ਹੀਰੇ ਜਵਾਹਰ ਮੋਤੀ ਪਾਏ ਸੀ। ਰਾਣੀ ਸਾਂਭਲਾ ਹੀਰੇ ਮੋਤੀ ਸਾਡੇ ਫਕੀਰਾਂ ਦੇ ਕਿਸੇ ਕੰਮ ਨਹੀਂ। ਮਿਹਰਬਾਨ, ਸਾਨੂੰ ਤਾਂ ਪੱਕਿਆ ਪ੍ਰਸ਼ਾਦਾ ਚਾਹੀਦਾ ਸੀ। ਇਹਨੇ ਕਿਹਾ, ਜੇ ਮੈਂ ਆਪਦੇ ਹੱਥੀਂ ਪ੍ਰਸ਼ਾਦਾ ਛਕਾ ਕੇ ਆਵਾਂ ਫੇਰ? ਫੇਰ ਰਾਣੀ ਜੋ ਚੀਜ਼ ਬੱਤੀਆਂ ਦੰਦਾਂ ਚੋਂ ਕਹੇਗੀ ਸੋਈ ਮੈਂ ਗੋਰਖ ਦੇ ਕੋਲੋਂ ਬਖਸ਼ਾ ਕੇ ਦੇਊਂਗਾ। ਰਾਣੀ ਨੇ ਰੰਗ ਰੰਗ ਦੀ ਬਣਾ ਲਈ ਮਠਿਆਈ, ਰੰਗ ਰੰਗ ਦੇ ਬਣਾ ਲਏ ਖਾਣੇ, ਨਾਲ ਲੈ ਲਈ ਤਿੰਨ ਸੌ ਸੱਠ ਸਹੇਲੀ, ਗੁਰੂ ਗੋਰਖਨਾਥ ਦੇ ਟਿੱਲੇ ਨੂੰ ਰਵਾਨਾ ਹੋ ਗਈ। ਅਗਲੇ ਪਾਸੇ ਗੁਰੂ ਗੋਰਖਨਾਥ ਨੇ ਆਵਾਜ਼ ਮਾਰੀ, ਕਾਨੀ ਪਤਾ ਉਹ ਦੇਖ ਕੇ ਕਿਤੇ ਪੂਰਨ ਭਗਤ ਖੈਰ ਲੈ ਕੇ ਆਉਂਦਾ ਜਾਂ ਨਹੀਂ ਆਉਂਦਾ। ਕਾਨੀ ਪੱਤ ਉੱਚੇ ਟਿੱਬੇ ਤੇ ਚੜਿਆ, ਮਾਰੀ ਵਾ ਨਿਗਾਹ, ਕਹਿੰਦਾ ਬਾਬਾ ਕੀ ਪੁੱਛਦਾ, ਸਣੇ ਬੂਟੇ ਪੱਟੀ ਚੱਲਿਆ ਤੁਰਿਆ ਆਉਂਦਾ। ਉਹ ਬੱਚਾ ਕੀ ਹੋਇਆ? ਬਾਬਾ ਪੂਰਨ ਭਗਤ ਖੈਰ ਕੀ ਲੈ ਕੇ ਆਉਂਦਾ? ਕਹਿੰਦਾ ਬੱਚਾ ਖੈਰ ਤਾਂ ਲੈ ਕੇ ਆਉਂਦਾ, ਫਿਰ ਤੂੰ ਖੁਸ਼ ਕਾਸ ਤੋਂ ਆ? ਉਹ ਕਹਿੰਦਾ ਬਾਬਾ ਮੈਂ ਖੁਸ਼ ਇਸ ਕਰਕੇ ਆ, ਉਧਰ ਤਿੰਨ ਸੌ ਸੱਠ ਸੇਲੀ, ਅਸੀਂ ਤੇਰਾ ਤਿੰਨ ਸੌ ਸੱਠ ਚੇਲਾ, ਕੱਲੇ ਕੱਲੇ ਨੂੰ ਇੱਕ ਇੱਕ ਆਉਂਦੀ ਹੈ। ਮਿਹਰਬਾਨ ਕਹਿੰਦਾ ਮੈਂ ਇਸ ਕਰਕੇ ਖੁਸ਼ ਹਾਂ। ਉੱਥੇ ਕਿਹਾ ਸੁੰਦਰਾਂ ਤਿਆਰੀ ਕਰ ਲਈ, ਲੋਕੋ ਦਿੱਤਾ ਕੂਚ ਵਜਾ, ਲੱਦ ਤੋਰੀਆਂ ਬਖਾਲਾ ਖੱਚਰਾਂ, ਮੱਟ ਲੋਟੇ ਲਏ ਭਰਾ, ਓਏ ਬਾਲੂ ਸ਼ਾਹੇ ਤੇ ਜਾਮਣਾ ਬਈ ਹਲਵਾ ਸਾਥ ਬੁਲਾਇਆ, ਲੱਡੂ ਪੇੜੇ ਤੇ ਪੂਰੀਆਂ ਸਭੇ ਹੈ ਮਠਿਆ। ਰਾਣੀ ਤੁਰ ਪਈ ਸਾਥ ਫਕੀਰ ਦੇ, ਦਿਲ ਵਿੱਚ ਬਹੁਤਾ ਚਾਅ, ਮੂਹਰੇ ਆਉਂਦਾ ਪੂਰਨ ਦੇਵਤਾ, ਸੁੰਦਰਾ ਮਗਰ ਗਜਾ। ਰਾਣੀ ਕਦਮੀ ਕਦਮੀ ਚੱਲ ਕੇ ਟਿੱਲੇ ਵਿੱਚ ਪਹੁੰਚੀ ਜਾ, ਚਾਰਨੀ ਗੋਰਖ ਤੇ ਜਾ ਕੇ ਬਈ ਦਿੱਤਾ ਸੀਸ ਨਵਾ। ਬਾਬਾ ਜੀ ਤੁਹਾਡੇ ਕਾਰਨ ਬੰਦੂਕ ਦੀ ਮੈਂ ਕੀਤੀ ਆ ਕਰਨ ਤਿਆਰ, ਹੁਕਮ ਜੇ ਹੋਵੇ ਗੁਰੂ ਜੀ ਸਾਨੂੰ ਖੁੱਲਿਆ ਲੈਣ ਮਾਰ। ਕਹਿੰਦਾ ਜਿਤਨਾ ਭੇਖ ਫਕੀਰ ਦਾ ਆਈ ਰੁਪਈਆ ਪੈ ਗਿਆ ਪੰਜ ਕਤਾਰ। ਪਹਿਲਾਂ ਪਾਉਂਦੀ ਸੀ ਲੱਡੂ ਪੂਰੀਆਂ, ਮਗਰੋਂ ਮਾਹਾਂ ਦੀ ਦਾਲ। ਰਾਣੀ ਦਾ ਜੱਗ ਸਪੂਰਨ ਕਰ ਗਿਆ ਸੁਆਮੀ ਕ੍ਰਿਸ਼ਨ ਬਰਾੜ, ਮੁਖ ਤੋਂ ਪੱਲੂ ਚਾ ਕੇ ਸਿੱਧਾ ਦਾ ਕਰੇ ਦੀਦਾਰ। ਸਾਉਣ ਮਹੀਨੇ ਦਾਮਣੀ ਘੱਟ ਗਈ ਜਿਗਰ ਨੂੰ ਤਾਰੋ, ਲੋਕੋ ਗੋਰਖ ਦੇ ਪੂਰਨ ਸਾਥ ਰਹਿ ਗਏ। ਕਹਿੰਦਾ ਜਿਨ੍ਹਾਂ ਨੂੰ ਨਾਮ ਆਧਾਰ ਹੁਣ ਜਿੰਨੇ ਕੋਟਾ ਖਾਣ ਦੇ ਮਾਰੇ ਸਾਧ ਹੋਏ ਸੀ ਰਾਣੀ ਤੇ ਮੋਹਤ ਹੋ ਕੇ ਬਹਿ ਗਏ ਪਰਾਂ ਲਈ ਕਿਹੜੇ ਜਵਾਬ ਕਰਦੇ।
ਕਹਿੰਦਾ ਸੁੰਦਰਾ ਤਿਆਰੀ
ਕਰ ਲਈ ਓਏ,
ਓਏ
ਓਏ ਸੁਣਾ ਤਿਆਰੀ ਕਰ ਲਈ ਓਏ, ਤੂੰ ਤਾਂ ਬੜਾ
ਦਿੱਤਾ ਮਈਆਂ ਗਾਈਆਂ
ਗਾਈਆਂ ਸ਼ਹਿਰ ਦੀਆਂ,
ਰਾਣੀ ਲਈ ਨੇ ਸਭ ਜਵਾਬ।
ਓਏ ਮਈਆਂ ਗਾਈਆਂ ਸ਼ਹਿਰ ਦੀਆਂ, ਸਭ ਜਵਾਨ
ਰਾਣੀ ਲੈਂਦੀ ਲੱਖ ਤੋਰੀਆਂ
ਬਖਾਲਾ ਖੱਚਰਾਂ,
ਖੁਸ਼ ਰਾਜਾ ਬੱਚਾ ਖੁਸ਼ ਰਹਿ। ਲੱਖ
ਤੋਰੀਆਂ ਬਖਾਲਾ ਖੱਚਰਾਂ, ਹਲੇ ਬਰਾਂ
ਮੱਝ ਮੁੱਲ ਦੇ ਬਾਲੂ
ਛਾਏ ਦੇ ਜਾਮਣ,
ਉਹ
ਕਾਲੂ ਛਾਏ ਦੇ ਜਾਮਣ,
ਹਲ
ਸਾਥ ਬਲਾ
ਲੱਡੂ
ਫੇਰ ਦੇ ਪੂਰੀਆਂ,
ਉਹ
ਲੱਡੂ ਫੇਰ ਦੇ ਪੂਰੀਆਂ ਹੈ ਮਠਿਆਂ ਸਾਧ ਫਕੀਰ ਦੀਆਂ,
ਸੱਪੇ ਰਾਣੀ ਕਰ ਪੀਰ ਉਹ
ਪੀਰ ਸਾਧ ਫਕੀਰ ਦੀਆਂ, ਬੋਲਾ
ਚੱਲ ਬਚ ਮੂਰੇ ਆਉਂਦਾ ਸੁੰਦਰਾ ਸਿੰਘ ਵਜਾਇਆ
ਪੂਰਨ ਦੇਵਤਾ, ਹੇ ਪੂਰਨ ਦੇਵਤਾ, ਮਗਰ ਕਟਾਂ
ਸੁੰਦਰਾ ਕਹਿੰਦਾ ਕਦਮੀ
ਗਰਮੀ ਚੱਲ ਗਈ, ਉਹ ਗਰਮੀ ਗਰਮੀ ਚੱਲ ਗਈ, ਖੜੋਤੀ ਤਾਂ ਗੋਰਖ ਦੇ ਜਾਤੀ, ਉਹ ਚਰਨੀ ਗੋਰਖ ਦੇ ਜਾਤੀ, ਅਸੀਂ ਸਨਮਾਨ ਕਾਲ ਮਧੂ ਗਣੀ, ਉਹ ਸੋਡੇ ਕਾਲ ਮਧੂ ਗਣੀ, ਕਰਮ ਤਿਆਰ ਤੇ ਹੋਵੇ ਗੁਰੂ ਦੀ, ਉਹ ਹੁਕਮ ਤੇ ਹੋਵੇ ਗੁਰੂ ਦੀ, ਹਰੇ ਨਰ ਮਾਰ
ਦਿਲ ਵਿੱਚ ਉਹਨੇ ਚਰਨੀ ਦਿੱਤਾ ਬਾਬਾ ਜੀ ਤੁਹਾਡੇ ਗਾਣਾ ਮੈਂ ਕੀਤੀ ਹੁਕਮ ਸੱਚ ਬੁੱਧਿਆ ਕਹਿੰਦਾ ਜਿਤਨਾ ਵੀ ਸਾਰਾ ਪੈ ਗਿਆ ਬੰਦ ਕਤਾਰ
ਫਕੀਰ ਦਾ, ਉਹ ਜਗਨਾ ਬੇਖ ਫਕੀਰ ਦਾ, ਗਿਆ ਬਾਨਕ ਤਾਰ ਠੀਕ ਤੂੰ ਪੂਰੀਆਂ, ਉਹ ਪਾਉਂਦੀ ਸੀ ਲੱਡੂ ਪੂਰੀਆਂ,
ਕੱਟ ਪੈ ਪਹਿਲਾਂ ਪਾਉਂਦੀ ਸੀ ਮਗਰੋਂ
ਦੀ ਤਾਰ ਸਪੂਰਨ ਕਰ ਗਿਆ, ਉਹ ਜੱਗ ਸਪੂਰਨ ਕਰ ਗਿਆ।
ਸਵਾਮੀ ਕਹਿੰਦਾ ਮੁਖ
ਕਿਸਨ ਮਰਾਰ ਤੋਂ ਪੱਲੂ ਚੱਕ ਗਈ, ਉਹ ਮੁਖ ਤੋਂ ਪੱਲੂ ਚੱਕ ਗਈ, ਕਰੇ ਦੀਦਾਰ ਵੇਖ ਫਕੀਰ ਦਾ, ਉਹ ਜਤਨਾ ਵੇਖ ਫਕੀਰ ਦਾ ਅਜੇ ਸੰਸਾਰ ਗੋਰਖ ਪੂਰਨ ਰਹਿ ਗਈ, ਉਹ ਗੋਰਖ ਪੂਰਨ ਰਹਿ ਗਈ ਖੁਦਾ ਮਾਦਾਰ, ਗੋਰਖ ਪੂਰਨ ਰਹਿ ਗਈ।
ਸਿੱਧਾ ਕਹਿੰਦਾ ਜਿਤਨਾ ਜਿਨ੍ਹਾਂ ਨੂੰ ਜਿਸ ਵਕਤ ਰਾਣੀ ਨੇ ਜਾ ਕੇ ਟਿੱਲੇ ਦੇ ਵਿੱਚ ਪੈਰ ਪਾਇਆ, ਗੁਰੂ ਗੋਰਖਨਾਥ ਖੁਸ਼ ਹੋ ਗਿਆ। ਰਾਣੀ ਸੁੰਦਰਾਂ ਨੂੰ ਕਹਿੰਦਾ, ਧੀਏ, ਤੂੰ ਤਾਂ ਕਿਸੇ ਸਾਧੂ ਦੇ ਮੱਥੇ ਨਹੀਂ ਸੀ ਲੱਗਦੀ ਪੁੱਤਰ, ਕਿਸੇ ਸਾਧ ਫਕੀਰ ਨੂੰ ਪਿੱਛਿਆ ਨਹੀਂ ਸੀ ਪਾਉਂਦੀ। ਮੈਨੂੰ ਲਿਆਉਂ ਦੱਸ, ਅੱਜ ਤੇਰੇ ਮੇਰੇ ਟਿੱਲੇ ਦੇ ਵਿੱਚ ਕੈਸੇ ਆਉਣੇ ਹੋਏ? ਬਾਬਾ ਜੀ, ਮੇਰੇ ਦਿਲ ਦੇ ਵਿੱਚ ਇੱਕ ਇੱਛਾ ਆ। ਉਹਨੇ ਕਿਹਾ, ਕਿਹੜੀ? ਮੇਰੇ ਦਿਲ ਦੇ ਵਿੱਚ ਇਹ ਇੱਛਾ ਹੈ, ਜਿਹੜਾ ਤਿੰਨ ਸੌ ਸੱਠ ਤੇਰਾ ਫਕੀਰ ਹੈ, ਇਹਨੂੰ ਆਪਦੇ ਹੱਥੀਂ ਪ੍ਰਸ਼ਾਦਾ ਛਕਾਵਾਂ। ਉਹ ਬੱਚਾ, ਇਹਤੋਂ ਅੱਛੀ ਗੱਲ ਕਿਹੜੀ ਹੋ ਸਕਦੀ ਹੈ? ਰਾਣੀ ਨੇ ਆਪਦੇ ਹੱਥੀਂ ਪ੍ਰਸ਼ਾਦਾ ਛਕਾਇਆ। ਮਿਹਰਬਾਨ ਸ਼ਹਿਰ ਨੂੰ ਤੁਰ ਪਈ ਬਈ, ਜਾਂ ਸ਼ਹਿਰ ਦੇ ਨੇੜੇ ਗਈ, ਰਾਣੀ ਦੇ ਵਿਚਾਰ ਆ ਗਈ ਦਿਲ ਦੇ ਵਿੱਚ, ਮੈਂ ਟਕੇ ਨੂੰ ਆਈਆਂ, ਟਕੇ ਨੂੰ ਚਲੀ ਤੁਰੀ ਜਾਂਦੀਆਂ, ਤਿੰਨ ਸੌ ਸੱਠ ਫਕੀਰ ਸੀ, ਉਹਨਾਂ ਦਾ ਮੈਂ ਦਰਸ਼ਨ ਤਾਂ ਕੀਤਾ ਹੀ ਨਾ। ਜਾ ਕੇ ਮਿਹਰਬਾਨ ਦੁਬਾਰਾ ਮੁੱਖ ਤੋਂ ਪੱਲੂ ਚੱਕਿਆ, ਫਕੀਰਾਂ ਦਾ ਦਰਸ਼ਨ ਲੱਗੀ ਕਰਨ। ਤਿੰਨ ਸੌ ਸੱਠ ਫਕੀਰ ਰਾਣੀ ਦੇ ਉੱਤੇ ਮੋਹਿਤ ਹੋ ਕੇ ਬਹਿ ਗਏ। ਸਾਬਤ ਕੌਣ ਰਹਿ ਗਏ ਬਈ? ਇੱਕ ਗੁਰੂ ਗੋਰਖਨਾਥ ਤੇ ਪੂਰਨ ਭਗਤ, ਜਿਨ੍ਹਾਂ ਦੇ ਅੰਦਰ ਨਾਮ ਦਾ ਆਧਾਰ ਸੀ। ਮਿਹਰਬਾਨ ਗੋਰਖਨਾਥ ਖੁਸ਼ ਹੋ ਗਿਆ। ਫੇਰ ਕਿਆ ਕਿਉਂ ਗੋਰਖ ਬੋਲਿਆ, ਰਾਣੀ ਨਾ ਕਰੇ ਬਿਆਨ। ਰਾਣੀਏ, ਰਾਣੀ ਤੈਨੂੰ ਦਿਆਂ ਸੁਣਾ, ਕਿਆ ਧਨਵੰਤੀ ਇਸਤਰੀ, ਕਿਆ ਸੂਰਾ ਲਿਆ। ਕਹਿੰਦਾ ਕਿਆ ਸੋਹਣਾ ਕਰ ਜਾਣਗੇ ਜਿੱਥੇ ਹੈ ਨਹੀਂ ਧਰਮ ਦਿਆ। ਧੰਨ ਧੰਨ ਹੋ ਗਈ ਵਿੱਚ ਜਗਤ ਦੇ ਦਰਗਾਹ ਮੈਂ ਟੈਂਕ ਬਾਜ਼ਾਰ। ਰਾਣੀਏ, ਮੈਂ ਖੁਸ਼ੀ ਕੁਛ ਮੰਗ ਲਾ, ਆਪਣੇ ਮੁਖ ਤੋਂ ਬਚਨ ਹਲਾ। ਰਾਣੀ, ਮੈਂ ਬੜਾ ਖੁਸ਼ ਹਾਂ ਪੁੱਤ, ਮੈਥੋਂ ਕੁਛ ਮੰਗ। ਬਾਬਾ, ਤੇਰਾ ਦਿੱਤਾ ਸਭ ਕੁਛ ਹੈ। ਉਹ ਪੁੱਤਰੀ, ਦੂਸਰਾ ਬਚਨ ਹੈ, ਖਾਲੀ ਨਾ ਜਾਵੇ, ਮੈਥੋਂ ਵੀ ਕੁਛ ਮੰਗ। ਇਹਨੇ ਕਿਹਾ, ਬਾਬਾ, ਤੇਰਾ ਦਿੱਤਾ ਸਭ ਕੁਛ ਹੈ, ਇਹ ਖਾਲੀ ਚੱਲ ਫਕੀਰ ਦਾ ਨਹੀਂ। ਤੀਸਰਾ ਬਚਨ ਹੈ, ਖਾਲੀ ਨਾ ਜਾਵੇ। ਬਾਬਾ ਜੀ, ਮੈਂ ਮੰਗੂਗੀ ਫੇਰ। ਉਹਨੇ ਕਿਹਾ, ਕਦੋਂ? ਆਪਦੀ ਜ਼ੁਬਾਨ ਦੇ ਵਿੱਚੋਂ ਤਿੰਨ ਕੌਲ ਤਿੰਨ ਬਚਨ ਦੇ, ਜਿਹੜੀ ਚੀਜ਼ ਮੰਗਾ ਮੁੱਕਰਦਾ ਤਾਂ ਨਹੀਂ। ਗੁਰੂ ਗੋਰਖਨਾਥ ਨੇ ਤਿੰਨ ਕੌਲ ਤਿੰਨ ਬਚਨ ਦੇ ਦਿੱਤੇ। ਲੈ ਰਾਣੀ, ਮੰਗ ਲੈ ਜੋ ਕੁਛ ਮੰਗਣਾ ਹੈ। ਵਾਰੀ ਆ ਗਈ ਰਾਣੀ ਸੁੰਦਰਾਂ ਦੀ। ਫੇਰ ਕਿਹਾ, ਬਾਬਾ ਧਰਤੀ ਬਾਬਿਆ, ਮੈਂ ਤੈਨੂੰ ਦਿਆਂ ਸੁਣਾ, ਆਦਿ ਵਾਰੀ ਕਰ ਬਾਪ ਦੇ ਭਾਈ ਨਾ ਭੈਣ ਪਰਥਾ। ਉਹ ਬਾਬਾ ਅਨਪੜ੍ਹ ਮੇਰਾ ਬਾਪ ਸੀ ਜਿਹੜਾ ਮੈਨੂੰ ਗਿਆ ਪੜਾ, ਗੱਡੀ ਸਾਂਭੀ ਨਾ ਆਪਣੇ ਬਾਪ ਦੀ, ਲਿਆ ਰੱਜ ਕੇ ਰਾਜ ਕਮਾ। ਕਹਿੰਦੀ ਮੁਲਕਾਂ ਜਗੀਰਾਂ ਦੌਲਤਾਂ ਆਈ ਰੁਪਈਆ ਮੇਰੇ ਬੇਪਰਵਾਹ, ਰਾਤ ਘੋੜੇ ਤੇ ਬੈਠਣਾ ਕੋਈ ਆਪਣਾ ਕਾਜ ਜੇ ਖੁਸ਼ੀ ਤੋਂ ਬਾਲਿਆ ਕਿਲੇ ਜੋ ਪੂਰਨ ਕੇਲਾ ਦੇ ਫੜਾ। ਰਾਣੀ ਸੁੰਦਰਾਂ ਪੂਰਨ ਦੀ ਮੰਗ ਕਰਦੀ ਆ, ਭਲਾ ਲਈ ਕਿਹੜੇ ਜਵਾਬ ਦਾ?
ਦਾ।